ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਚਲਾਈ ਗਈ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਅਸੀਂ 1 ਕਿਲੋ ਹੀਰੋਇਨ ਦੇ ਨਾਲ 45 ਲੱਖ 19 ਹਜ਼ਾਰ ਡਰੱਗ ਮਨੀ ਰਿਕਵਰ ਕੀਤਾ ਹੈ। ਇਸ ਤੋਂ ਇਲਾਵਾ ਇੱਕ ਡਰੋਨ ਹੈ, ਜਿਹੜੀ ਆਪਾਂ ਕਹਿ ਸਕਦੇ ਵਿਦ ਕੈਮਰਾ ਟੌਏ ਡਰੋਨ ਹੈ, ਔਰ ਇੱਕ ਕੈਸ਼ ਕਾਊਂਟਿੰਗ ਮਸ਼ੀਨ ਹੈ, ਪੈਸੇ ਗਿਣਨ ਵਾਲੀ ਮਸ਼ੀਨ, ਔਰ ਇੱਕ ਮੋਟਰਸਾਈਕਲ। ਇਹ ਦੋ ਵੱਖ-ਵੱਖ ਕੇਸਾਂ ਦੇ ਵਿੱਚ ਹਾਫ ਹਾਫ ਕੇਜੀ ਦੀ ਰਿਕਵਰੀ ਹੋਈ ਹੈ। ਰਾਹੁਲ ਏਲੀਅਸ ਕਾਲੂ, ਜਿਹੜਾ ਠੱਠੀ ਸੋਹਲ ਦਾ, ਥਾਣਾ ਝਬਾਲ, ਡਿਸਟ੍ਰਿਕਟ ਤਰਨਤਾਰਨ, ਇਹਨੂੰ ਗ੍ਰਿਫਤਾਰ ਕੀਤਾ ਗਿਆ ਇੰਚਾਰਜ ਸੀਆਈਏ 2 ਰਵੀ ਕੁਮਾਰ ਤੇ ਉਹਨਾਂ ਦੀ ਪਾਰਟੀ ਵੱਲੋਂ। ਇਹ ਤੋਂ ਅੱਧਾ ਕਿਲੋ ਹੀਰੋਇਨ ਤੇ ਨਾਲ ਜਿਹੜਾ ਇਹ ਆਪਣੇ 35, 30 ਲੱਖ ਜਿਹੜਾ ਤੇ 19,000 ਰੁਪਏ ਦੇ ਕਰੀਬ ਜਿਹੜਾ ਡਰੱਗ ਮਨੀ ਉਹ ਫੜੀ ਗਈ ਹੈ। ਔਰ ਇਸ ਦੇ ਵਿੱਚ ਜਿਹੜੀ ਬੇਸਿਕ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਬੰਦਾ ਹੈ ਰਾਹੁਲ ਏਲੀਅਸ ਕਾਲੂ, ਇਹਦਾ ਬਾਹਰ ਜਿਹੜਾ ਇੱਕ ਟੋਨੀ ਜਰਮਨ ਕਰਕੇ ਡਰੱਗ ਸਮਗਲਰ ਸਾਹਮਣੇ ਆਇਆ ਹੈ ਔਰ ਜਿਹਦੇ ਨਾਲ ਇਹਦਾ ਸੰਪਰਕ ਫੋਨ ਤੇ ਹੋਇਆ ਸੀ ਇਹਦੇ ਇੱਕ ਲੋਕਲ ਕੰਟੈਕਟ ਦੇ ਥਰੂ ਤੇ ਕ੍ਰਾਸ ਬਾਰਡਰ ਥਰੂ, ਜਿਹੜਾ ਪਾਕਿਸਤਾਨ ਦੇ ਥਰੂ ਜਿਹੜਾ ਡਰੋਨ ਦੇ ਰਾਹੀਂ ਪੁਸ਼ ਇਨ ਹੋ ਰਹੀ ਸੀ ਸਾਰੀ ਡਰੱਗ ਕਨਸਾਈਨਮੈਂਟ, ਉਹ ਇਹ ਚੁੱਕ ਕੇ ਵੇਚਦਾ ਸੀਗਾ। ਇਹਨੇ ਜਿਹੜੀ ਮੇਨ ਇਹਦੇ 'ਚ ਹੋਰ ਗੱਲ ਆਈ ਹੈ ਕਿ ਆਨੰਦ ਵਿਹਾਰ ਗੇਟ ਹਕੀਮਾਂ ਦੇ ਵਿੱਚ ਇਹਨੇ ਇੱਕ ਕਿਰਾਏ ਤੇ ਮਕਾਨ ਲਿਆ ਹੋਇਆ ਸੀ, ਜੋ ਕਿ ਇਸੇ ਪਰਪਸ ਵਾਸਤੇ ਯੂਜ਼ ਕਰ ਰਿਹਾ ਸੀ, ਜਿੱਥੇ ਆਪਣੀ ਡਰੱਗ ਤੇ ਡਰੱਗ ਮਨੀ ਲੁਕਾਉਂਦਾ ਸੀ ਅਤੇ ਉੱਥੋਂ ਵੀ ਅੱਗੇ ਸਪਲਾਈ ਕਰਦਾ ਸੀਗਾ। ਆਪਣੇ ਪਿੰਡ ਵਾਲੇ ਘਰ ਤੋਂ ਇਲਾਵਾ ਇੱਥੇ ਇਹਨੇ ਘਰ ਲਿਆ ਹੋਇਆ ਸੀਗਾ। ਦੂਜੀ ਜਿਹੜੀ ਮੇਜਰ ਸਕਸੈਸ ਮਿਲੀ, ਉਹ 'ਚ ਗੁਰਮੁਖ ਸਿੰਘ ਤੇ ਵਰਿੰਦਰਪਾਲ ਦੋ ਬੰਦੇ ਸਾਡੇ ਵੇਰਕਾ ਪੁਲਿਸ ਦੇ ਜਿਹੜੇ ਆਫੀਸਰਸ ਨੇ, ਐਸਐਚਓ ਤੇ ਉਹਦੀ ਟੀਮ, ਜਿਨ੍ਹਾਂ ਦੀ ਸੁਪਰਵਿਜ਼ਨ ਜਸਰੂਪ ਬਾਠ ਏਡੀਸੀਪੀ ਸਾਡੇ 3 ਤੇ ਸ਼ੀਤਲ ਜੀ ਸਾਡੇ ਏਸੀਪੀ ਈਸਟ ਕਰ ਰਹੇ ਆ, ਉਹਨਾਂ ਨੇ ਵੀ ਹਾਫ ਕੇਜੀ ਜਿਹੜੀ ਹੀਰੋਇਨ ਫੜੀ ਔਰ 15 ਲੱਖ ਡਰੱਗ ਮਨੀ ਫੜੀ ਗਈ ਔਰ ਇਹ ਜਿਹੜਾ ਡਰੋਨ ਉਹਨਾਂ ਦੇ ਘਰ ਤੋਂ ਹੀ ਮਿਲਿਆ। ਇਹ ਜਿਹੜਾ ਗੁਰਮੁਖ ਸਿੰਘ ਹੈ, ਖਿਲਚੀਆਂ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ, ਬੀਕਾਮ ਪਾਸ ਹੈ, ਪਹਿਲਾਂ ਕੇਸ ਕੋਈ ਨਹੀਂ ਹੈ। ਤੇ ਵਰਿੰਦਰਪਾਲ ਵੀ ਜਿਹੜਾ 8ਵੀਂ ਪਾਸ ਹੈ, ਇਹ ਮਹਿਤਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਹਨਾਂ ਦੀ ਜਿਹੜੀ ਜਦੋਂ ਸਰਚ ਵਗੈਰਾ ਕੀਤੀ ਗਈ, ਮਹਿਤਾ ਰੋਡ ਜੰਡਿਆਲਾ ਵਿੱਚ ਅਕਾਲਗੜ੍ਹ ਪਿੰਡ ਤੋਂ ਇਹਨਾਂ ਦੇ ਜਦੋਂ ਰਿਕਵਰੀ ਕਰਨ ਪੁਲਿਸ ਗਈ ਤਾਂ ਇਹਨਾਂ ਨੇ ਜਿਹੜਾ ਬੈੱਡ ਬਾਕਸ ਨੇ ਉਹਦੇ ਚ ਲੁਕੋ ਕੇ ਕੈਵਿਟੀਜ਼ ਬਣਾਉਣ ਵਾਸਤੇ, ਡਰੱਗ ਮਨੀ ਨੂੰ ਛੁਪਾਉਣ ਵਾਸਤੇ ਤੇ ਡਰੱਗ ਛੁਪਾਉਣ ਵਾਸਤੇ, ਹੀਰੋਇਨ ਛੁਪਾਉਣ ਵਾਸਤੇ ਵੀ ਕੈਵਿਟੀਜ਼ ਬਣਾਈਆਂ ਹੋਈਆਂ ਸੀ।
ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇੱਕ ਕਾਮਯਾਬੀ ਮਿਲੀ ਹੈ, ਸਪੈਸ਼ਲੀ ਜਿਹੜਾ ਡਰੱਗ ਮਨੀ ਰਿਕਵਰੀ ਵੀ ਡਰੱਗ ਨਾਲੋਂ ਵੀ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਬੜੀ ਇੰਪੋਰਟੈਂਟ ਹੋ ਜਾਂਦੀ ਹੈ, ਕਿਉਂਕਿ ਇਹਦੇ ਨਾਲ ਲੱਕ ਟੁੱਟਦਾ ਬੇਸਿਕਲੀ ਜਿਹੜਾ ਸਮਗਲਿੰਗ ਨੈਟਵਰਕ ਤੇ ਕਾਰਟਲ ਜਿਹੜਾ ਵੀ ਚਲਾਇਆ ਜਾਂਦਾ, ਕਿਉਂਕਿ ਸਾਰੀ ਇਹ ਗੇਮ ਫਾਈਨੈਂਸ਼ੀਅਲ ਉਸ ਦੇ ਉੱਤੇ ਘੁੰਮਦੀ ਹੈ। ਸੋ ਇਹਦੇ 'ਚ ਸਾਡੀ ਜਿਹੜੀ ਟੀਮ ਹੈ, ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਸਾਡੇ ਇਨਵੈਸਟੀਗੇਸ਼ਨ ਦੇ, ਜਗਵਿੰਦਰ ਜੀ ਸਾਡੇ ADCP investigation, Harminder Singh ACP investigation, ਇਹਨਾਂ ਨੇ ਵੀ ਸਾਰਿਆਂ ਨੇ ਬਹੁਤ ਅੱਛਾ ਰੋਲ ਕੀਤਾ ਔਰ ਇਹਨਾਂ ਦੀ ਸੁਪਰਵਿਜ਼ਨ 'ਚ ਸਾਰੀ ਜਿਹੜੀ ਹੈ ਕਾਰਟਲ ਜਿਹੜਾ ਸਮੈਸ਼ ਹੋਇਆ। ਇਹਦੇ 'ਚ ਅੱਗੇ ਫਰਦਰ ਇਹਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ, ਬੈਕਵਰਡ ਫਾਰਵਰਡ ਲਿੰਕੇਜਸ, ਸਪੈਸ਼ਲੀ ਜਿਹੜਾ ਜਰਮਨ ਵਾਲਾ ਕੰਟੈਕਟ ਹੈ, ਉਹ 'ਤੇ ਕੰਮ ਕੀਤਾ ਜਾ ਰਿਹਾ ਔਰ ਹਵਾਲਾ ਜਿਹੜਾ ਵਿੱਚ ਕਨੈਕਸ਼ਨ ਹੈ, ਉਹਦੇ ਤੇ ਵੀ ਅਸੀਂ ਅਲੱਗ-ਅਲੱਗ ਕੰਮ ਕਰ ਰਹੇ ਹਾਂ, ਇਹਨਾਂ ਦੇ ਕਿੱਦਾਂ ਸਾਰਾ ਇਹ ਨੈਟਵਰਕ ਚਲਾਉਂਦੇ ਸੀ। ਜਿਹੜਾ ਵੇਰਕੇ ਦੇ ਵਿੱਚ ਗੁਰਮੁਖ ਤੇ ਵਰਿੰਦਰਪਾਲ ਫੜੇ ਗਏ ਹੈ, ਇਹਦੇ 'ਚ ਇੱਕ ਡਰੱਗ ਸਮਗਲਰ ਹੈ ਤਲਜਿੰਦਰ ਸਿੰਘ ਏਲੀਅਸ ਹਨੀ, ਥਾਣਾ ਘਰਿੰਡਾ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ, ਔਰ ਜਸਵਿੰਦਰ ਸਿੰਘ, ਇਹ ਦੋ ਬੰਦੇ ਜਿਹੜੇ ਆ ਮੇਨ ਕਿੰਗ ਪਿਨ ਸਾਹਮਣੇ ਆਏ ਆ, ਜਿਨ੍ਹਾਂ ਨੇ ਇਹਨਾਂ ਨੂੰ ਸਪਲਾਈ ਦਿੱਤੀ ਸੀ। ਔਰ ਜਿਹੜੀ ਟੌਏ ਡਰੋਨ ਫੜੀ ਗਈ ਹੈ which is fitted with camera, ਉਹਦੇ 'ਚ ਇਹ ਬੇਸਿਕਲੀ ਆਪਣੀ ਇੱਕ ਰਿਹਰਸਲ ਕਰਨ ਦੀ ਤਿਆਰੀ ਸੀਗੇ ਕਿ ਕਿਸ ਤਰ੍ਹਾਂ ਅਸੀਂ ਜਾ ਕੇ ਬਾਰਡਰ ਤੇ ਡਾਇਰੈਕਟਲੀ ਆਪਣਾ ਕੰਮ ਸ਼ੁਰੂ ਕਰ ਲਈਏ, ਵੀ ਉਹਨਾਂ ਨੂੰ ਜਿਹੜੇ ਵਿੱਚ ਲਿੰਕੇਜਸ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਸੋ ਮੈਂ ਸਾਰੀ ਟੀਮ ਨੂੰ ਕੰਗ੍ਰੈਚੁਲੇਟ ਕਰਦਾ, it is a very good recovery ਔਰ ਅੱਗੇ ਇਹਨੂੰ ਫਾਰਵਰਡ ਲੈ ਕੇ ਜਾਵਾਂਗੇ। Thank you.
Sir, ਇਹ ਜਿਹੜੀ ਕਨਸਾਈਨਮੈਂਟ ਹੈ, ਮਤਲਬ ਹੁਣ ਤੇ ਵਾਰ ਲਾਈਕ ਸਿਚੁਏਸ਼ਨ ਇੱਕ ਤਰ੍ਹਾਂ ਦੀ ਹੈਗੀ ਹੈ, ਤੇ ਕਨਸਾਈਨਮੈਂਟ ਪਹਿਲਾਂ ਦੀ ਆਈ ਹੋਈ ਹੈ ਇਹਦੀ ਜਿਹੜੀ ਇਹਨਾਂ
ਇਹ ਲੇਟੈਸਟ ਹੀ ਸੀਗੀ, ਮਾਰਕਿੰਗ ਹੈਗੀ ਹੈ। ਬੇਸਿਕਲੀ ਤੁਹਾਨੂੰ ਪਤਾ ਹੀ ਹੈ, ਲੋਕ ਜਿਹੜੇ ਕਿਉਂਕਿ ਬਾਰਡਰ ਲੰਬਾ ਹੈ, ਕਿਤੇ ਨਾ ਕਿਤੇ ਕੋਸ਼ਿਸ਼ ਦੇ ਵਿੱਚ ਰਹਿੰਦੇ ਹੀ ਹੈ ਔਰ ਸਾਡੇ ਕਿਉਂਕਿ ਹੈਬੀਟੇਸ਼ਨ ਵੀ ਬਹੁਤ ਨੇੜੇ ਹੈ, ਜਿਹੜੀ ਸਾਡੀ ਬਾਰਬਡ ਵਾਇਰ ਹੈ ਤੇ ਬਾਰਡਰ ਫੈਂਸਿੰਗ ਦੇ ਲਾਗੇ, ਤੇ ਉਹਦੇ ਕਰਕੇ ਚਾਂਸ ਕਈ ਵਾਰ ਬਣ ਜਾਂਦਾ, ਵਿੱਚ ਟੈਰੇਨ ਦਾ ਵੀ ਬੜਾ ਫਰਕ ਪੈਂਦਾ, ਕੋਈ ਸੂਆ ਆ ਗਿਆ, ਕੋਈ ਹੋਰ ਹੋ ਗਿਆ, ਉਹ ਚੀਜ਼ਾਂ ਦਾ ਕਈ ਵਾਰ ਫਾਇਦਾ ਉਠਾ ਲੈਂਦੇ ਨੇ।
ਡਰੱਗ ਕਾਰਟਲ ਤੋਂ ਬਾਅਦ ਪਹਿਲਾਂ ਵੱਡੀਆਂ ਕਾਰਵਾਈਆਂ ਹੁੰਦੀਆਂ ਸੀ, ਬਟ ਇਹ 13ਵੀਂ ਰਿਕਵਰੀ ਹੈ, ਮਤਲਬ ਹਵਾਲੇ ਦੇ ਜ਼ਰੀਏ ਸੀਗੀ। ਤੁਸੀਂ ਹੁਣ ਇਹਨਾਂ ਦੇ ਉਸ ਪਾਸੇ ਤੁਰ ਪਏ ਕਿ ਇਹਨਾਂ ਦਾ ਲੱਕ, ਕਿਉਂਕਿ ਫਾਈਨੈਂਸ ਜਦੋਂ ਤੱਕ ਨਹੀਂ ਸੀ ਰੁਕਦਾ, ਰੁਕ ਨਹੀਂ ਸੀ ਰਿਹਾ। ਤਾਂ ਤੁਹਾਨੂੰ ਲੱਗਦਾ ਕਿ ਹੁਣ ਆਪਣੇ ਸੈਕੰਡ ਪੜਾਅ ਵੱਲ, ਅੰਜਾਮ ਵੱਲ ਚੱਲ ਰਿਹਾ? ਜਿਵੇਂ ਪਿਛਲੇ ਦਿਨਾਂ 'ਚ ਵੀ ਵੱਡੀ ਰਿਕਵਰੀ ਕੀਤੀ, ਉਹਦੇ ਇਹ ਵੀ ਬਹੁਤ ਵੱਡੀ ਪੈਸੇ ਦੀ ਰਿਕਵਰੀ।
ਬਿਲਕੁਲ ਬਿਲਕੁਲ, ਅਸੀਂ ਦੇਖੋ ਜਿਹੜੀ ਆਪਾਂ ਐਨਫੋਰਸਮੈਂਟ ਹੈ ਡਰੱਗ ਦੀ ਰਿਕਵਰੀ, ਉਹਦੇ ਨਾਲ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਫਾਈਨੈਂਸ਼ੀਅਲ ਐਂਗਲ ਕਰਕੇ ਲੋਕ ਇਹਦੇ ਨਾਲ ਜੁੜਦੇ ਆ ਤੇ ਜਦੋਂ ਇਹ ਰਿਕਵਰੀ ਵੱਡੀ ਹੁੰਦੀ ਹੈ, ਜਿਵੇਂ ਹੁਣ ਸਪੋਜ਼ ਕਰੋ 45 ਲੱਖ 19 ਹਜ਼ਾਰ ਹੈ, ਇਹ ਕੋਈ ਛੋਟਾ ਅਮਾਉਂਟ ਨਹੀਂ ਹੈ। ਇਹਦੇ ਨਾਲ ਸਾਰਾ ਸਰਕਲ ਟੁੱਟ ਜਾਏਗਾ ਔਰ ਜਿਹੜੇ ਬੰਦੇ ਇੱਕ ਦੂਜੇ ਨਾਲ ਟੁੱਟ ਜਾਣਗੇ ਔਰ ਫਿਰ ਇਹ ਜਿਹੜਾ ਸਾਰਾ ਨੈਕਸਸ ਇਹ ਬ੍ਰੇਕ ਹੋਏਗਾ।
ਸਰ, ਜਿਹਦੇ ਘਰ ਇਹ ਕਿਰਾਏ ਤੇ ਰਹਿੰਦਾ ਸੀ, ਉਹਨਾਂ ਵੈਰੀਫਾਈ ਕੀਤਾ ਕੋਈ ਇਹ?
ਉਹ ਕਰਨ ਲੱਗੇ ਆ ਜੀ ਹੁਣ, ਕਿਉਂਕਿ ਲੇਟੈਸਟ ਰਿਕਵਰੀ ਹੈ, ਹੁਣੀ ਇਨਫੈਕਟ ਪੇਸ਼ ਕਰਕੇ ਹੀ ਆਏ ਹੈ ਤੇ ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਚ ਚੈੱਕ ਕਰਾਂਗੇ ਵੀ ਕਿਸ ਤਰ੍ਹਾਂ ਕਿਰਾਏ ਤੇ ਕਿਹੜੇ ਨਾਮ ਤੇ ਲਿਆ।
ਬੈਂਕ ਖਾਤਿਆਂ 'ਚੋਂ ਮਿਲਿਆ ਜਿੱਦਾਂ ਪਿਛਲੀ ਵਾਰੀ?
ਬੈਂਕ ਖਾਤੇ ਦੇ ਵਿੱਚ ਵੀ ਸਾਰਾ ਅਜੇ ਕਰਨਾ, ਇਹ ਤਾਂ ਵੈਸੇ ਹੀ ਮਿਲ ਗਿਆ ਸਾਨੂੰ ਕੈਸ਼ ਹੀ, ਤੋ ਉਹਦੇ ਤੇ ਅੱਗੇ ਇਹ ਸਰਚ ਦੇ ਦੌਰਾਨ ਮਿਲਿਆ।
ਓਕੇ, ਇਹ ਸਰ ਗੇਟ ਕੀ ਮੰਨੋ?
ਜਿਹੜਾ ਤੁਹਾਨੂੰ ਦੱਸਿਆ ਨਾ 35 ਨਾ ਸੌਰੀ 30 ਲੱਖ, ਉਹ ਗੇਟ ਕੀਮਾ ਵਾਲੇ ਕੇਸ 'ਚ CIA 2 ਨੂੰ ਮਿਲਿਆ। 15 ਲੱਖ ਜਿਹੜਾ ਹੈਗਾ ਉਹ ਵੇਰਕੇ ਦੇ ਕੇਸ ਦੇ ਵਿੱਚ ਹੈ ਜੀ। ਸੋ ਟੋਟਲ 45 ਲੱਖ 19 ਹਜ਼ਾਰ ਦੀ ਰਿਕਵਰੀ ਹੈ।
ਸਰ, ਕਿੰਨੀ ਦੇਰ ਤੋਂ ਰਹਿ ਰਿਹਾ ਸੀ ਕਿਰਾਏ ਤੇ ਜੀ?
ਇਹ ਚੈੱਕ ਕਰਨਾ ਪਏਗਾ ਜੀ ਮੈਨੂੰ, ਇੱਕ ਕਲੀਅਰ ਨਹੀਂ ਪੂਰਾ ਕਰ ਲੈਂਦੇ ਹਾਂ।
Thank you.
Thank you.
ਠੀਕ ਹੈ। ਕਰਾ ਯਾਰ ਆਪਣਾ।